ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵੀ ਸ਼ੇਪ ਗਲੇ ਦਾ ਡਿਜਾਇਨ ਬਣਾ ਕੇ ਦੱਸਾਂਗੇ, ਠੀਕ ਹੈ ਜੀ, ਜਿਹੜਾ ਕਿ ਬਹੁਤ ਹੀ ਅਸਾਨ ਤਰੀਕੇ ਨਾਲ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਉੱਪਰ ਉੱਪਰੋਂ ਨਿਸ਼ਾਨ ਲਾਵਾਂਗੇ ਆਪਾਂ ਚਾਰ ਇੰਚ ਦਾ, ਠੀਕ ਹੈ ਜੀ। ਚਾਰ ਇੰਚ ਦਾ ਨਿਸ਼ਾਨ ਲਾਇਆ ਇਹ, ਤੇ ਲੰਬਾ ਗਲਾ ਬਣਾਉਣਾ ਹੈ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ। ਤੁਸੀਂ ਚਾਹੇ ਗਲਾ ਇਹਦੋਂ ਛੋਟਾ ਵੀ ਬਣਾ ਸਕਦੇ ਆ ਤੇ ਪੰਦਰਾਂ ਇੰਚ ਦੇ ਨਿਸ਼ਾਨ ਵੀ ਲਾ ਸਕਦੇ ਆ, ਕਿਉਂਕਿ ਸੱਤ ਇੰਚ ਆਪਣਾ ਗਲਾ ਤਿਆਰ ਹੋਣਾ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਥੋਂ ਆਪਾਂ ਨਿਸ਼ਾਨ ਲਾਉਣਾ ਜੀ ਇਹ ਇੱਕ ਇੰਚ ਦਾ, ਠੀਕ ਹੈ ਜੀ। ਇੱਥੋਂ ਲਿਆ ਆਪਾਂ ਚਾਰ ਇੰਚ ਦਾ ਉੱਪਰੋਂ, ਠੀਕ ਹੈ ਜੀ, ਤੇ ਇੱਥੋਂ ਲਿਆ ਆਪਾਂ ਇੱਕ ਇੰਚ ਦਾ। ਤੇ ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਮਿਲਾ ਦਿਆਂਗੇ ਆਪਾਂ।
ਆ ਕਿੱਥੇ ਉਤਰ ਗਿਆ?
ਇਸ ਤਰੀਕੇ ਨਾਲ, ਠੀਕ ਹੈ ਜੀ।
ਮੈਂ ਆ ਗਿਆ।
ਤੇ ਇਸ ਤੋਂ ਬਾਅਦ ਆਪਾਂ ਸਾਈਡ ਤੇ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਤੇ ਇੱਥੇ ਵੀ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਥੱਲੇ ਵੀ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਆਪਾਂ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਵਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ ਜੀ।
ਮੈਂ ਹੀ
ਆਪਣੇ ਗਲੇ ਦੇ ਮਾਰਕ, ਆਪਣੇ ਗਲੇ ਦੇ ਸਾਰੇ ਨਿਸ਼ਾਨ ਲੱਗ ਗਏ ਆ। ਇਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਠੀਕ ਹੈ ਜੀ। ਤੇ ਸੈਂਟਰ ਚੋਂ ਗਲਾ ਕਟਿੰਗ ਕਰਾਂਗੇ ਆਪਾਂ। ਤੁਸੀਂ ਨਾ ਬੁਕਰਮ ਬਿਲਕੁਲ ਇਸ ਤਰੀਕੇ ਨਾਲ ਬਰਾਬਰ ਰੱਖਣੀ ਆ। ਇਸ ਤਰੀਕੇ ਨਾਲ ਗਲੇ ਦੀ ਆਪਣੀ ਸ਼ੇਪ ਬਣ ਗਈ ਹੈ, ਠੀਕ ਹੈ ਜੀ। ਕਟਿੰਗ ਹੋ ਗਿਆ ਗਲਾ, ਆਪਾਂ ਇਸ ਤਰੀਕੇ ਨਾਲ ਕਰ ਲਿਆ। ਇਸ ਤੋਂ ਬਾਅਦ ਇਹਨੂੰ ਆਪਾਂ ਇੱਕ ਕੱਪੜੇ ਤੇ ਚਿਪਕਾ ਲਾਂਗੇ। ਹਾਂਜੀ, ਬੁਕਰਮ ਦਾ ਜਿਹੜਾ ਗਲਾ ਕੱਟਿਆ ਹੋਇਆ ਸੀ ਆਪਾਂ ਇਸ ਤਰੀਕੇ ਨਾਲ ਪ੍ਰੈਸ ਨਾਲ ਕੱਪੜੇ ਤੇ ਚਿਪਕਾ ਲਿਆ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਇੱਥੇ ਆਪਾਂ ਸਿਲਾਈ ਲਾ ਦਿਆਂਗੇ ਇੱਕ। ਠੀਕ ਹੈ ਜੀ। ਸਾਈਡ ਤੇ ਆਪਾਂ ਸਿਲਾਈ ਲਾ ਲਈ ਹੈ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਸ ਤਰੀਕੇ ਨਾਲ ਗਲੇ ਦਾ ਸੈਂਟਰ ਕਰ ਲਾਂਗੇ ਇਸ ਤਰ੍ਹਾਂ।
ਤੇ ਉਰੇ ਤੋਂ ਵੀ ਇੱਥੋਂ ਵੀ ਆਪਾਂ ਸੈਂਟਰ ਕਰ ਲਾਂਗੇ ਥੱਲੇ ਤੋਂ, ਠੀਕ ਹੈ ਜੀ, ਇਸ ਤਰੀਕੇ ਨਾਲ। ਪਰ ਆਪਾਂ ਜਿਹੜਾ ਕਮੀਜ਼ ਆ ਉਹਦਾ ਵੀ ਸੈਂਟਰ ਕਰ ਲਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਸੈਂਟਰ 'ਚ ਆਪਣੀ ਨਾ ਇੱਥੇ ਕਰੀਜ਼ ਬਣੀ ਹੋਈ ਆ, ਦੇਖੋ ਆਹ ਵਾਲੀ, ਠੀਕ ਆ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਗਲੇ ਨੂੰ ਆਪਾਂ ਸੂਟ ਦੇ ਸਿੱਧੇ ਵਾਲੇ ਪਾਸੇ ਰੱਖਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਜਿਹੜੀ ਆਪਣੀ ਕਰੀਜ਼ ਬਣੀ ਹੋਈ ਆ ਉਹਦੇ ਉੱਪਰ ਆਪਾਂ ਗਲਾ ਸੈਂਟਰ 'ਚ ਰੱਖ ਕੇ ਸਿਲਾਈ ਲਾ ਦਿਆਂਗੇ ਇਸ ਤਰੀਕੇ ਨਾਲ। ਬਿਲਕੁਲ ਗਲਾ ਆਪਾਂ ਸੈਂਟਰ 'ਚ ਰੱਖਣਾ ਆਪਣਾ। ਦੇਖੋ ਆਪਣੀ ਕਰੀਜ਼ ਨਾਲ ਕਰੀਜ਼ ਮੈਚ ਹੁੰਦੀ ਆ, ਆਪਣੀ ਕਮੀਜ਼ ਦੀ ਕਰੀਜ਼ ਆ ਗਈ ਤੇ ਆਪਣੇ ਗਲੇ ਦੀ ਕਰੀਜ਼ ਆ ਗਈ। ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਲੈ ਜਾਂਗੇ ਮਸ਼ੀਨ ਨੂੰ। ਬਿਲਕੁਲ ਆਪਾਂ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਹੈ, ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ। ਇਸ ਤੋਂ ਬਾਅਦ ਦੂਜੀ ਸਾਈਡ ਵੀ ਆਪਾਂ ਹੀ ਸਿਲਾਈ ਲਾ ਦਿਆਂਗੇ। ਬੁਕਰਮ ਦੇ ਨਾਲ ਨਾਲ ਸਿਲਾਈ ਲਾਵਾਂਗੇ। ਤੋਂ ਬਾਅਦ ਆਪਾਂ ਸੈਂਟਰ 'ਚ ਕੱਪੜਾ ਕਟਿੰਗ ਕਰ ਦੇਣਾ, ਅੱਧਾ ਅੱਧਾ ਇੰਚ ਸਾਈਡ ਤੇ ਕੱਪੜਾ ਰੱਖ ਕੇ ਬਾਕੀ ਕੱਪੜਾ ਆਪਾਂ ਕਟਿੰਗ ਕਰ ਦਿਆਂਗੇ। ਤੇ ਇੱਥੇ ਆਪਾਂ ਖੂੰਜਿਆਂ 'ਚ ਇਸ ਤਰੀਕੇ ਨਾਲ ਕੱਟ ਲਾ ਦਾਂਗੇ। ਜਿਹੜਾ ਆਪਣਾ ਕੱਟ ਆ ਸਿਲਾਈ ਦੇ ਉੱਪਰ ਨਹੀਂ ਜਾਣਾ ਚਾਹੀਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਗਲੇ ਨੂੰ ਪੁੱਠੇ ਪਾਸੇ ਫੋਲਡ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇੱਕ ਆਪਾਂ ਇੱਥੇ ਕੱਚੀ ਸਿਲਾਈ ਲਾ ਦਿਆਂਗੇ।
ਦੇਖੋ, ਇਸ ਤਰੀਕੇ ਨਾਲ ਆਪਣਾ ਗਲਾ ਬਣ ਗਿਆ, ਠੀਕ ਹੈ ਜੀ। ਤੇ ਕੱਚੀ ਸਿਲਾਈ ਆਪਾਂ ਉੱਪਰ ਲਾਤੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੋ ਪੱਟੀਆਂ ਲਾਵਾਂਗੇ ਆਪਾਂ ਇਸ ਤਰੀਕੇ ਨਾਲ। ਤੇ ਜਿਹੜੀ ਪੱਟੀਆਂ ਦੀ ਚੌੜਾਈ ਹੈ, ਇਹ ਹੈਗੀ ਹੈ ਜੀ ਤਿੰਨ ਇੰਚ, ਠੀਕ ਹੈ ਜੀ। ਤੇ ਲੰਬੀ ਆਪਾਂ ਗਲੇ ਦੇ ਹਿਸਾਬ ਨਾਲ ਪੱਟੀ ਰੱਖੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਸ ਪੱਟੀ ਤੇ ਲੈਸ ਲਾਵਾਂਗੇ। ਦੋ ਪੱਟੀਆਂ ਲੈ ਲਈਆਂ ਆਪਾਂ, ਠੀਕ ਹੈ ਜੀ। ਦੇਖੋ, ਦੋਨਾਂ ਦੇ ਖੁੱਲ੍ਹੇ ਵਾਲਾ ਪਾਸਾ ਬਾਹਰ ਨੂੰ, ਇਹਦਾ ਵੀ ਖੁੱਲ੍ਹੇ ਵਾਲਾ ਪਾਸਾ ਬਾਹਰ ਨੂੰ ਆ ਤੇ ਇਹਦਾ ਵੀ ਖੁੱਲ੍ਹੇ ਵਾਲਾ ਪਾਸਾ ਬਾਹਰ ਨੂੰ ਆ। ਬੰਦ ਵਾਲੀ ਸਾਈਡ ਦੋਨਾਂ ਵਿੱਚ ਸੈਂਟਰ 'ਚ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਪੱਟੀਆਂ ਦੇ ਸੈਂਟਰ 'ਚ ਲੈਸ ਲਾਉਣੀ ਹੈ। ਇਹ ਸੈਂਟਰ 'ਚ ਲਾਵਾਂਗੇ ਆਪਾਂ ਲੈਸ, ਨਾ ਕਿ ਇੱਧਰ ਲਾਉਣੀ, ਨਾ ਇੱਧਰ ਲਾਉਣੀ, ਆਪਾਂ ਸੈਂਟਰ 'ਚ ਲਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇੱਕ ਪੱਟੀ ਤੇ ਆਪਣੀ ਲੈਸ ਲੱਗ ਗਈ ਹੈ ਤੇ ਸੇਮ ਇਸ ਤਰੀਕੇ ਨਾਲ ਦੂਜੀ ਪੱਟੀ ਤੇ ਲੈਸ ਲਾਵਾਂਗੇ ਆਪਾਂ, ਠੀਕ ਹੈ ਜੀ। ਪੱਟੀਆਂ ਤੇ ਆਪਣੀ ਲੈਸ ਲੱਗ ਗਈ ਹੈ। ਇਸ ਤੋਂ ਬਾਅਦ ਇਹਨਾਂ ਪੱਟੀਆਂ ਨੂੰ ਆਪਾਂ ਇੱਥੇ ਇਸ ਤਰੀਕੇ ਨਾਲ ਰੱਖਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਧਰ ਆਪਾਂ ਪੈਰ ਪੈਰ ਦੀ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਪੱਟੀ ਲਾਵਾਂਗੇ, ਇਸ ਤਰੀਕੇ ਨਾਲ ਰੱਖਾਂਗੇ ਇਹਨੂੰ ਆਪਾਂ।
ਨਹੀਂ, ਮੈਂ ਤਾਂ ਹੈਗਾ ਲੈ ਕੇ।
ਤੇ ਸਾਰੀ ਪੱਟੀ ਆਪਾਂ ਬਰਾਬਰ ਬਰਾਬਰ ਰੱਖਣੀ, ਵੱਧ ਘੱਟ ਨਹੀਂ ਰੱਖਣੀ, ਠੀਕ ਹੈ ਜੀ। ਤੇ ਇੱਥੇ ਆਪਾਂ ਡਬਲ ਸਿਲਾਈ ਕਰ ਦਾਂਗੇ ਤੇ ਇੱਧਰ ਆਪਾਂ ਸਿਲਾਈ ਹਜੇ ਨਹੀਂ ਲਾਉਣੀਗੀ। ਇਸ ਤੋਂ ਬਾਅਦ ਦੂਜੀ ਸਾਈਡ ਵੀ ਇਸ ਤਰੀਕੇ ਨਾਲ ਪੱਟੀ ਰੱਖਾਂਗੇ ਆਪਾਂ। ਤੇ ਜਿੰਨੀ ਪੱਟੀ ਆਪਾਂ ਇੱਧਰ ਚੌੜੀ ਲਈ ਹੈ, ਉਨੀ ਪੱਟੀ ਹੀ ਆਪਾਂ ਇੱਧਰ ਲਵਾਂਗੇ ਚੌੜੀ, ਠੀਕ ਹੈ ਜੀ। ਹੁਣ ਦੋਨੋਂ ਪੱਟੀਆਂ ਬਿਲਕੁਲ ਆਪਾਂ ਸੈੱਟ ਕਰ ਲੈਣਾ ਇੱਥੇ, ਠੀਕ ਹੈ ਜੀ। ਇਸ ਤਰੀਕੇ ਨਾਲ ਸੈੱਟ ਕਰਕੇ ਤੇ ਇੱਥੇ ਆਪਾਂ ਸਿਲਾਈ ਲਾ ਦਾਂਗੇ।
ਬੱਲੇ ਬੱਲੇ ਆ ਗਈ ਆ। ਔਰ ਪੂਰੀ ਬੱਲੇ ਆ।
ਆਪਣੀ ਇਸ ਤਰੀਕੇ ਨਾਲ ਪੱਟੀ ਲਾ ਕੇ ਸਿਲਾਈ ਲੱਗ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇੱਥੋਂ ਤੱਕ ਆਪਣਾ ਗਲਾ ਬਣਿਆ। ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਸੱਤ ਇੰਚ ਦਾ ਗਲਾ ਆਪਣਾ ਕੰਪਲੀਟ ਰੱਖਣਾ ਤੇ ਆਪਾਂ ਲਾਵਾਂਗੇ ਸੱਤ ਸੱਤ ਇੰਚ ਤੇ ਨਿਸ਼ਾਨ ਲਾ ਦਿਆਂਗੇ ਆਪਾਂ ਇੱਥੇ। ਇੱਥੋਂ ਲੈ ਕੇ ਆਪਾਂ ਸੱਤ ਇੰਚ ਦੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਇੰਨਾ, ਤੇ ਇੱਧਰ ਵੀ ਆਪਾਂ ਸੱਤ ਇੰਚ ਤੇ ਹੀ ਨਿਸ਼ਾਨ ਲਾਵਾਂਗੇ ਇੰਨਾ। ਠੀਕ ਹੈ ਜੀ। ਹੁਣ ਜਿਹੜਾ ਇੰਨਾ ਗਲਾ ਹੈਗਾ, ਇੱਥੇ ਆਪਾਂ ਕੱਪੜਾ ਰੱਖਾਂਗੇ ਥੱਲੇ, ਉੱਪਰ ਆਪਾਂ ਸੱਤ ਇੰਚ ਦਾ ਗਲਾ ਆਪਣਾ ਕੰਪਲੀਟ ਕਰ ਦੇਣਾ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਆਹ ਵਾਲਾ ਕੱਪੜਾ ਇਹਦੇ ਵਿੱਚੋਂ ਨਿਕਲਿਆ ਸੀ ਆਪਣਾ, ਜਿਹੜਾ ਆਪਾਂ ਕਟਿੰਗ ਕੀਤਾ ਹੋਇਆ ਸੀ ਗਲਾ, ਉਸ ਕੱਪੜੇ ਨੂੰ ਹੀ ਫੋਲਡ ਕਰਕੇ ਤੇ ਆਪਾਂ ਥੱਲੇ ਲਾ ਦਾਂਗੇ ਇੱਥੇ। ਠੀਕ ਹੈ। ਇਸ ਤੋਂ ਬਾਅਦ ਆਹ ਵਾਲਾ ਕੱਪੜਾ ਆਪਣੇ ਥੱਲੇ ਲੱਗ ਜਾਣਾ ਇੱਥੇ। ਠੀਕ ਹੈ ਜੀ। ਠੀਕ ਹੈ, ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਉਹਨਾਂ ਨਿਸ਼ਾਨਾਂ ਦੇ ਥੱਲੇ ਉੱਪਰ ਹੀ ਆਪਾਂ ਕੱਪੜਾ ਰੱਖਣਾ। ਠੀਕ ਹੈ ਜੀ, ਬਿਲਕੁਲ ਨਿਸ਼ਾਨਾਂ ਦੇ ਬਰਾਬਰ ਬਰਾਬਰ ਕੱਪੜਾ ਆਇਆ ਆਪਣਾ। ਤੇ ਇਸ ਤੋਂ ਬਾਅਦ ਆਪਾਂ ਇੱਥੇ ਦੱਬਵੀਂ ਸੀਨ ਲਾ ਦਿਆਂਗੇ ਇੱਕ ਇੱਕ। ਠੀਕ ਹੈ, ਸੈੱਟ ਕਰਕੇ ਇੱਥੇ ਆਪਾਂ ਪੈਨ ਲਾ ਦਿਆਂਗੇ ਜਿਹਨਾਂ ਕਿ ਗਲਾ ਆਪਣਾ ਹਿੱਲੇ ਨਾ ਇੱਥੋਂ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਵੀ ਆਪਾਂ ਲਾ ਦਿਆਂਗੇ ਸੂਈ। ਤਰੀਕੇ ਨਾਲ ਤੁਸੀਂ ਕੱਪੜਾ ਲਾਉਣਾ ਜਿਹੜਾ ਆਪਣਾ ਉੱਪਰ ਗਲਾ ਵੀ ਬਾਹਲਾ ਚੌੜਾ ਨਾ ਹੋਵੇ। ਠੀਕ ਹੈ ਜੀ। ਤੇ ਇੱਥੋਂ ਸਿਲਾਈ ਲੈ ਕੇ ਆਵਾਂਗੇ ਆਪਾਂ ਦੱਬਵੀਂ। ਲਓ ਜੀ, ਆਪਣਾ ਗਲਾ ਬਣ ਕੇ ਕੰਪਲੀਟ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਣਾ ਗਲਾ ਕਿੰਨਾ ਸੋਹਣਾ ਬਣਿਆ। ਇਹਦੇ ਥੱਲੇ ਤੁਸੀਂ ਭਾਵੇਂ ਪੈਂਟੈਕਸ ਵਾਲਾ ਕੱਪੜਾ ਵੀ ਲਾ ਸਕਦੇ ਆ ਤੇ ਇੱਥੇ ਤੁਸੀਂ ਬਟਨ ਵੀ ਲਾ ਸਕਦੇ ਆ, ਤੁਸੀਂ ਇੱਥੇ ਅਲੱਗ ਦਾ ਕੱਪੜਾ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਜਿਹੜੇ ਹਿਸਾਬ ਨਾਲ ਤੁਹਾਡਾ ਕਸਟਮਰ ਤੁਹਾਨੂੰ ਕੱਪੜਾ ਦਿੰਦਾ, ਉਸ ਹਿਸਾਬ ਨਾਲ ਤੁਸੀਂ ਇੱਥੇ ਡਿਜ਼ਾਈਨ ਬਣਾ ਸਕਦੇ ਆ। ਤੇ ਆਪਾਂ ਗਲੇ ਦਾ ਡਿਜ਼ਾਈਨ ਬਣਾਤਾ ਜੀ, ਬਹੁਤ ਸੌਖੇ ਤਰੀਕੇ ਨਾਲ ਗਲਾ ਡਿਜ਼ਾਈਨ ਬਣਿਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।